ਕੀ ਤੁਸੀਂ ਕਦੇ ਦੇਖਿਆ ਹੈ ਕਿ ਜਿਵੇਂ ਹੀ ਤੁਸੀਂ ਸੋਚਦੇ ਹੋ ਕੁਝ ਗਲਤ ਹੋ ਜਾਂਦਾ ਹੈ, ਉਹ ਗਲਤ ਇਸ ਲਈ ਹੁੰਦਾ ਹੈ ਕਿਉਂਕਿ ਤੁਸੀਂ ਕਦੇ ਵੀ ਸਹੀ ਨਹੀਂ ਸੋਚਦੇ ਹੋ। ਇਸ ਲਈ ਹਮੇਸ਼ਾ ਚੰਗਾ ਸੋਚੋ। ਜਦੋਂ ਤੱਕ ਸਾਡੀ ਨਿਗਾਹ ਬਾਹਰ ਵੱਲ ਹੁੰਦੀ ਹੈ, ਅਸੀਂ ਇਕੱਲੇ ਮਹਿਸੂਸ ਕਰਦੇ ਹਾਂ ਅਤੇ ਜਿਵੇਂ ਹੀ ਸਾਡੀ ਨਿਗਾਹ ਸਾਡੇ ਅੰਦਰ ਵੱਲ ਜਾਂਦੀ ਹੈ, ਅਸੀਂ ਇਕਾਂਤ ਅਤੇ ਸਕੂਨ ਮਹਿਸੂਸ ਕਰਨ ਲੱਗਦੇ ਹਾਂ। ਹਰ ਚੀਜ਼ ਉੱਥੇ ਹੀ ਮਿਲਦੀ ਹੈ ਜਿੱਥੇ ਗੁਆਚ ਜਾਂਦੀ ਹੈ, ਪਰ ਵਿਸ਼ਵਾਸ ਕਦੇ ਨਹੀਂ ਮਿਲਦਾ ਜਿੱਥੇ ਇਹ ਇੱਕ ਵਾਰ ਗੁਆਚ ਜਾਵੇ। ਇਸ ਲਈ ਕਦੇ ਵੀ ਭੁੱਲ ਕੇ ਕਿਸੇ ਦੇ ਵਿਸ਼ਵਾਸ ਨਾਲ ਨਾ ਖੇਡੋ। ਜੇਕਰ ਤੁਸੀਂ ਆਰਥਿਕ ਤੌਰ 'ਤੇ ਗਰੀਬ ਹੋ ਤਾਂ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜਿਹੜਾ ਵਿਅਕਤੀ ਆਰਥਿਕ ਤੌਰ 'ਤੇ ਗਰੀਬ ਹੈ ਉਹ ਕਦੇ ਵੀ ਅਮੀਰ ਬਣ ਸਕਦਾ ਹੈ, ਪਰ ਮਾਨਸਿਕ ਤੌਰ 'ਤੇ ਗਰੀਬ ਆਦਮੀ ਕਦੇ ਅਮੀਰ ਨਹੀਂ ਬਣ ਸਕਦਾ। ਕੋਈ ਵੀ ਆਦਤ ਇੰਨੀ ਵੱਡੀ ਨਹੀਂ ਹੁੰਦੀ ਕਿ ਤੁਸੀਂ ਉਸਨੂੰ ਛੱਡ ਨਾ ਸਕੋ, ਬਸ ਤੁਹਾਨੂੰ ਅੰਦਰੋਂ ਸਖਤ ਫੈਸਲੇ ਲੈਣ ਦੀ ਲੋੜ ਹੁੰਦੀ ਹੈ। ਸਾਡੀ ਜ਼ਿੰਦਗੀ ਇੱਕ ਕਿਤਾਬ ਵਰਗੀ ਹੈ, ਕੋਈ ਨਹੀਂ ਜਾਣਦਾ ਕਿ ਅਗਲੇ ਪੰਨੇ 'ਤੇ ਕੀ ਹੋਵੇਗਾ। ਅਸੀਂ ਪਿਛਲੇ ਪੰਨੇ ਪੜ੍ਹ ਸਕਦੇ ਹਾਂ, ਪਰ ਉਹਨਾਂ ਨੂੰ ਬਦਲ ਨਹੀਂ ਸਕਦੇ। ਦੋਸਤੋ, ਇੱਕ ਸਫਲ ਵਿਅਕਤੀ ਖੁਸ਼ ਹੋਵੇ ਜਾਂ ਨਾ ਹੋਵੇ, ਪਰ ਇੱਕ ਖੁਸ਼ ਵਿਅਕਤੀ ਜ਼ਰੂਰ ਸਫਲ ਹੁੰਦਾ ਹੈ। ਕਿਸੇ ਵੀ ਸਮੱਸਿਆ ਤੋਂ ਭੱਜਣਾ ਹੱਲ ਨਹੀਂ, ਸਗੋਂ ਸਮੱਸਿਆ ਨੂੰ ਸਮਝਣਾ ਅਤੇ ਕਿਸੇ ਨਤੀਜੇ 'ਤੇ ਪਹੁੰਚਣਾ ਹੀ ਉਸ ਦਾ ਹੱਲ ਹੁੰਦਾ ਹੈ। ਇਮਾਨਦਾਰੀ ਅਤੇ ਭਰੋਸਾ ਸਭ ਤੋਂ ਮਹਿੰਗੀਆਂ ਚੀਜ਼ਾਂ ਹਨ। ਸਸਤੇ ਲੋਕਾਂ ਤੋਂ ਕੋਈ ਉਮੀਦ ਨਾ ਰੱਖੋ। ਨਦੀ ਵਿੱਚ ਦੋਵੇਂ ਪੈਰ ਰੱਖ ਕੇ ਉਸਦੀ ਡੂੰਘਾਈ ਦਾ ਪਤਾ ਨਾ ਲਗਾਓ, ਡੁੱਬ ਜਾਵੋਗੇ। ਜੋ ਹਾਲਾਤ ਸਾਨੂੰ ਖੁਸ਼ੀ ਦਿੰਦੇ ਹਨ, ਉਹਨਾਂ ਦੀ ਪਹਿਚਾਣ ਪਹਿਲਾਂ ਤੋਂ ਨਹੀਂ ਕੀਤੀ ਜਾ ਸਕਦੀ, ਅਸੀਂ ਉਹਨਾਂ ਨੂੰ ਅਚਾਨਕ ਮਿਲਦੇ ਹਾਂ।